ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਸਮਝਦਾਰੀ ਦੇ ਨਾਲ ਚੁੱਕਿਆ ਗਿਆ ਹਰ ਕਦਮ ਇਨਸਾਨ ਨੂੰ ਉਸ ਦੀ ਮੰਜ਼ਿਲ ਦੇ ਨੇੜੇ ਲੈ ਜਾਂਦਾ ਹੈ ਅਤੇ ਜੋ ਆਪਣੀ ਸੋਚ ਨੂੰ ਬਦਲ ਲਵੇ, ਉਹ ਪੂਰੇ ਸੰਸਾਰ ਵਿੱਚ ਬਦਲਾਵ ਦੀ ਨੀਂਹ ਰੱਖ ਸਕਦਾ ਹੈ। ਦੋਸਤੋ, ਆਓ ਸ਼ੁਰੂ ਕਰਦੇ ਹਾਂ ਅੱਜ ਦਾ ਰਾਸ਼ੀਫਲ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਦੋਸਤੋ, ਤੁਹਾਡੇ ਸਾਹਮਣੇ ਇੱਕ ਅਜਿਹੀ ਅੱਜ ਅਦਭੁਤ ਜਾਣਕਾਰੀ ਲੈ ਕੇ ਆਏ ਹਾਂ ਜੋ ਕਿ ਹਰ ਕਿਸੇ ਦੀ ਸਮਝ ਵਿੱਚ ਆਸਾਨੀ ਨਾਲ ਨਹੀਂ ਆ ਸਕਦੀ। ਤੁਹਾਨੂੰ ਨਿਮਰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜੋ ਗੱਲਾਂ ਅੱਜ ਤੁਹਾਡੇ ਸਾਹਮਣੇ ਅਸੀਂ ਦੱਸਣ ਜਾ ਰਹੇ ਹਾਂ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਡੂੰਘੇ ਅਤੇ ਚਮਤਕਾਰੀ ਪਰਿਵਰਤਨ ਲੈ ਕੇ ਆ ਸਕਦੀਆਂ ਹਨ। ਇਹ ਸੰਦੇਸ਼ ਕੋਈ ਆਮ ਗੱਲ ਨਹੀਂ ਹੈ, ਇਹ ਤੁਹਾਡੇ ਜੀਵਨ ਨੂੰ ਰੌਸ਼ਨ ਕਰਨ ਵਾਲਾ ਈਸ਼ਵਰੀਯ ਪ੍ਰਸ਼ਾਦ ਹੈ। ਜੇਕਰ ਤੁਸੀਂ ਇਸ ਨੂੰ ਪੂਰੀ ਸ਼ਰਧਾ ਅਤੇ ਧਿਆਨ ਦੇ ਨਾਲ ਅਪਣਾ ਲਿਆ ਤਾਂ ਯਕੀਨ ਕਰਕੇ ਮੰਨੋ ਕਿ ਆਉਣ ਵਾਲਾ ਸਮਾਂ, ਭਾਵ ਕਿ ਆਉਣ ਵਾਲਾ ਕੱਲ੍ਹ, ਤੁਹਾਡੇ ਲਈ ਇੱਕ ਬ੍ਰਹਮ ਰੌਸ਼ਨੀ ਵਾਂਗ ਚਮਕ ਉੱਠੇਗਾ। ਜਿਵੇਂ ਹਨੇਰੇ ਵਿੱਚ ਸੂਰਜ ਆਪਣੀ ਪੂਰੀ ਆਭਾ ਨਾਲ ਫੈਲਦਾ ਹੈ, ਉਸੇ ਤਰ੍ਹਾਂ ਤੁਹਾਡੀ ਕਿਸਮਤ ਹੁਣ ਰੌਸ਼ਨੀ ਨਾਲ ਭਰਨ ਜਾ ਰਹੀ ਹੈ, ਜੋ ਅੱਜ ਪ੍ਰਗਟ ਹੋ ਰਹੀ ਹੈ। ਉਹ ਤੁਹਾਡੇ ਭਾਗਾਂ ਦੀ ਧਾਰਾ ਨੂੰ ਮੋੜਨ ਦੀ ਸਮਰੱਥਾ ਰੱਖਦੀ ਹੈ। ਇਸ ਲਈ ਤੁਹਾਨੂੰ ਇਹ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਹਰ ਸ਼ਬਦ ਨੂੰ ਆਪਣੇ ਦਿਲ ਦੇ ਵਿੱਚ ਡੂੰਘਾਈ ਦੇ ਨਾਲ ਉਤਾਰੋ। ਕੁੰਭ ਰਾਸ਼ੀ ਵਾਲਿਓ, ਇਹ ਸਮਝ ਲਓ ਕਿ ਇਹ ਜਾਣਕਾਰੀ ਨੂੰ, ਇਹ ਗਿਆਨ ਨੂੰ ਜਾਣਬੁੱਝ ਕੇ ਤੁਹਾਡੇ ਤੋਂ ਹੁਣ ਤੱਕ ਲੁਕਾ ਕੇ ਰੱਖਿਆ ਗਿਆ ਤਾਂ ਕਿ ਤੁਸੀਂ ਇਸ ਦੀ ਸ਼ਕਤੀ ਨੂੰ ਸਹੀ ਸਮੇਂ ਤੇ ਸਮਝ ਸਕੋ। ਜੇਕਰ ਇਹ ਜਾਣਕਾਰੀ ਉਹਨਾਂ ਲੋਕਾਂ ਤੱਕ ਪਹੁੰਚ ਗਈ ਜੋ ਤੁਹਾਡੇ ਖਿਲਾਫ ਈਰਖਾ ਰੱਖਦੇ ਹਨ, ਤਾਂ ਉਹ ਇਸ ਦਾ ਦੁਰਉਪਯੋਗ ਕਰਕੇ ਤੁਹਾਡੇ ਮਾਰਗ ਵਿੱਚ ਰੁਕਾਵਟਾਂ ਪੈਦਾ ਕਰ ਸਕਦੇ ਹਨ। ਇਸ ਲਈ ਇਸ ਨੂੰ ਕੇਵਲ ਆਪਣੇ ਅੰਦਰ ਰੱਖੋ। ਇਹ ਬ੍ਰਹਮ ਰਹੱਸ ਤੁਹਾਡੇ ਅੰਦਰ ਛੁਪੇ ਉਸ ਸੱਚ ਨੂੰ ਪ੍ਰਗਟ ਕਰੇਗਾ ਜਿਸ ਨੂੰ ਜਾਣਨ ਦੀ ਚਾਹ ਵਿੱਚ ਤੁਸੀਂ ਸ਼ਾਇਦ ਸਾਲਾਂ ਤੋਂ ਭਟਕਦੇ ਆ ਰਹੇ ਸੀ। ਜਿਵੇਂ ਹੀ ਤੁਸੀਂ ਇਸ ਰਹੱਸ ਨੂੰ ਅਪਣਾਓਗੇ, ਤੁਹਾਡੇ ਚਾਰੋਂ ਪਾਸੇ ਦਾ ਹਨੇਰਾ ਅਤੇ ਨਕਾਰਾਤਮਕਤਾ ਮਿਟਣ ਲੱਗੇਗੀ। ਉਹ ਸਾਰੀਆਂ ਰੁਕਾਵਟਾਂ, ਸੰਘਰਸ਼ ਅਤੇ ਟੁੱਟਣ ਹੁਣ ਪਿੱਛੇ ਛੁੱਟਣ ਵਾਲੇ ਹਨ। ਇਹ ਇੱਕ ਵਿਸ਼ੇਸ਼ ਕਾਲਖੰਡ ਹੈ ਜੋ ਬਹੁਤ ਲੰਬੇ ਅੰਤਰਾਲ ਦੇ ਬਾਅਦ ਤੁਹਾਡੇ ਜੀਵਨ ਵਿੱਚ ਦਸਤਕ ਦੇ ਰਿਹਾ ਹੈ। ਪਿਛਲੀ ਵਾਰ ਜਦੋਂ ਅਜਿਹਾ ਸੰਜੋਗ ਬਣਿਆ ਸੀ, ਉਦੋਂ ਕਈ ਜੀਵਨਾਂ ਵਿੱਚ ਅਕਲਪਨੀ ਪਰਿਵਰਤਨ ਆਏ ਸਨ ਅਤੇ ਅੱਜ ਫਿਰ ਉਹੀ ਸੰਜੋਗ ਦੁਹਰਾਇਆ ਜਾ ਰਿਹਾ ਹੈ ਤੁਹਾਡੇ ਲਈ। ਦੋਸਤੋ, ਤੁਹਾਡੀ ਜਨਮ ਕੁੰਡਲੀ ਵਿੱਚ ਸੂਰਜ ਦਾ ਸਥਾਨ ਪਰਿਵਰਤਨ ਹੋਇਆ ਹੈ ਅਤੇ ਮੰਗਲ ਦੀ ਊਰਜਾ ਪੂਰੀ ਤਰ੍ਹਾਂ ਨਾਲ ਸਰਗਰਮ ਹੋ ਚੁੱਕੀ ਹੈ। ਮੰਗਲ ਦਾ ਤੇਜ ਤੁਹਾਡੇ ਜੀਵਨ ਵਿੱਚ ਹਿੰਮਤ, ਨਿਰਣੈ ਸ਼ਕਤੀ, ਆਤਮ ਵਿਸ਼ਵਾਸ ਅਤੇ ਜਿੱਤ ਦਾ ਸੰਚਾਰ ਕਰਦਾ ਹੈ। ਸਾਲਾਂ ਤੋਂ ਅਟਕੇ ਹੋਏ ਕੰਮ ਹੁਣ ਆਸਾਨੀ ਨਾਲ ਪੂਰੇ ਹੋਣ ਲੱਗਣਗੇ। ਤੁਸੀਂ ਦੇਖਿਆ ਹੀ ਹੋਵੇਗਾ ਕਿ ਬੀਤੇ ਸਾਲਾਂ ਵਿੱਚ ਤੁਸੀਂ ਕਿੰਨੀ ਮਿਹਨਤ ਕੀਤੀ, ਪਰ ਨਤੀਜੇ ਅਕਸਰ ਨਿਰਾਸ਼ਾਜਨਕ ਹੀ ਰਹੇ। ਪਰ ਹੁਣ ਉਹ ਔਖਾ ਸਮਾਂ ਪਿੱਛੇ ਛੱਡ ਚੁੱਕੇ ਹੋ। ਹੁਣ ਤੁਹਾਡੀ ਤਕਦੀਰ ਦੀਆਂ ਕਿਰਨਾਂ ਤੇਜਸਵੀ ਰੂਪ ਨਾਲ ਚਮਕਣ ਨੂੰ ਤਿਆਰ ਹਨ। ਉਹ ਸਾਰੇ ਸੁਪਨੇ ਜੋ ਅਧੂਰੇ ਸਨ, ਹੁਣ ਸਾਕਾਰ ਹੋਣ ਵੱਲ ਵਧਣਗੇ। ਜਿਨ੍ਹਾਂ ਕਲਪਨਾਵਾਂ ਨੂੰ ਤੁਸੀਂ ਹੁਣ ਤੱਕ ਸਿਰਫ ਇੱਕ ਸੋਚ ਮੰਨਦੇ ਸੀ, ਉਹ ਹੁਣ ਯਥਾਰਥ ਦਾ ਰੂਪ ਲੈਣ ਲੱਗਣਗੀਆਂ। ਪਰ ਦੋਸਤੋ, ਸ਼ਰਤ ਇਹ ਹੈ ਕਿ ਇਸ ਬ੍ਰਹਮ ਗਿਆਨ ਨੂੰ ਗੰਭੀਰਤਾ ਦੇ ਨਾਲ ਸਮਝ ਕੇ ਪੂਰੇ ਵਿਸ਼ਵਾਸ ਦੇ ਨਾਲ ਆਪਣੇ ਜੀਵਨ ਵਿੱਚ ਉਤਾਰੋ। ਤੁਹਾਡੇ ਜੀਵਨ ਵਿੱਚ ਜੋ ਬਦਲਾਵ ਆਉਣ ਵਾਲੇ ਹਨ, ਉਹ ਸਧਾਰਨ ਨਹੀਂ ਹੋਣਗੇ। ਇਹ ਬਦਲਾਅ ਤੁਹਾਨੂੰ ਸਮਾਜ ਵਿੱਚ ਇੱਕ ਵਿਸ਼ੇਸ਼ ਪਹਿਚਾਣ ਦੇਣਗੇ। ਉਹ ਲੋਕ ਜੋ ਤੁਹਾਡੇ ਪਤਨ ਦੀ ਕਾਮਨਾ ਕਰ ਰਹੇ ਸਨ, ਹੁਣ ਉਹ ਹੈਰਾਨ ਰਹਿ ਜਾਣਗੇ ਕਿ ਤੁਸੀਂ ਇੰਨੀ ਤੇਜ਼ ਗਤੀ ਨਾਲ ਕਿਵੇਂ ਉੱਪਰ ਉੱਠਣ ਲੱਗੇ। ਤੁਹਾਡੇ ਦੁਆਰਾ ਝੱਲੇ ਗਏ ਦੁੱਖ ਕੋਈ ਵਿਅਰਥ ਦੀਆਂ ਪੀੜਾਂ ਨਹੀਂ ਸੀ, ਉਹ ਇੱਕ ਵੱਡਾ ਪਰਿਵਰਤਨ ਦੀ ਪੂਰਵ ਤਿਆਰੀ ਸੀ। ਉਹਨਾਂ ਸੰਘਰਸ਼ਾਂ ਨੇ ਤੁਹਾਨੂੰ ਅੰਦਰੋਂ ਮਜ਼ਬੂਤ ਕਰ ਦਿੱਤਾ ਹੈ ਅਤੇ ਹੁਣ ਤੁਹਾਡੇ ਕੋਲ ਉਹ ਊਰਜਾ ਹੈ ਜੋ ਕਿਸੇ ਵੀ ਪਰਿਸਥਿਤੀ ਦੇ ਵਿੱਚ ਤੁਹਾਨੂੰ ਝੁਕਾ ਨਹੀਂ ਸਕਦੀ। ਈਸ਼ਵਰ ਨੇ ਤੁਹਾਨੂੰ ਇੱਕ ਵਿਸ਼ੇਸ਼ ਉਦੇਸ਼ ਲਈ ਚੁਣਿਆ ਹੈ। ਹੁਣ ਤੁਹਾਡੇ ਅੰਦਰ ਸਬਰ, ਸ਼ਕਤੀ, ਦਿਵਿਆ ਦਾ ਪ੍ਰਵਾਹ ਹੋਣ ਜਾ ਰਿਹਾ ਹੈ। ਦੋਸਤੋ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਸ ਤਰ੍ਹਾਂ ਇੱਕ ਤੋਂ ਬਾਅਦ ਇੱਕ ਕਠਿਨਾਈਆਂ ਤੁਹਾਡੇ ਜੀਵਨ ਵਿੱਚ ਆਈਆਂ, ਉਹ ਕੋਈ ਆਮ ਸੰਜੋਗ ਨਹੀਂ ਸੀ। ਤੁਹਾਡੇ ਦੁਸ਼ਮਣਾਂ ਨੇ ਨਾ ਸਿਰਫ ਤੁਹਾਡੇ ਰਿਸ਼ਤੇ ਦੇ ਵਿੱਚ ਰੋੜੇ ਅਟਕਾਏ, ਸਗੋਂ ਉਹਨਾਂ ਨੇ ਟੂਣੇ ਟੋਟਕਿਆਂ ਵਰਗੀਆਂ ਹਨੇਰੀਆਂ ਵਾਲੀਆਂ ਵਿਧਾਵਾਂ ਦਾ ਵੀ ਸਹਾਰਾ ਲਿਆ। ਫਿਰ ਵੀ ਤੁਸੀਂ ਡਟੇ ਰਹੇ। ਤੁਸੀਂ ਹਰ ਸੱਟ, ਹਰ ਧੋਖੇ ਨੂੰ ਮੁਸਕਾਨ ਨਾਲ ਸਹਿਣ ਕੀਤਾ ਅਤੇ ਅੱਜ ਉਸੇ ਤਪ, ਉਸੇ ਸਹਿਣਸ਼ੀਲਤਾ ਦਾ ਫਲ ਤੁਹਾਨੂੰ ਮਿਲਣ ਵਾਲਾ ਹੈ। ਹੁਣ ਉਹ ਪਲ ਤੁਹਾਡੇ ਜੀਵਨ ਵਿੱਚ ਆਉਣ ਵਾਲਾ ਹੈ ਜਦੋਂ ਤੁਹਾਨੂੰ ਅਜਿਹੇ ਚਮਤਕਾਰੀ ਮੌਕੇ ਪ੍ਰਾਪਤ ਹੋਣਗੇ ਜਿਨ੍ਹਾਂ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਜੋ ਲੋਕ ਪਹਿਲਾਂ ਤੁਹਾਨੂੰ ਨਜ਼ਰਅੰਦਾਜ਼ ਕਰਦੇ ਸਨ ਜਾਂ ਕਮਜ਼ੋਰ ਸਮਝਦੇ ਸਨ, ਹੁਣ ਉਹ ਤੁਹਾਡੀ ਬੁਲੰਦ ਹਿੰਮਤ ਦੇ ਸਾਹਮਣੇ ਸਿਰ ਝੁਕਾਉਣ ਲਈ ਮਜਬੂਰ ਹੋਣਗੇ। ਤੁਹਾਡੀ ਆਤਮ ਸ਼ਕਤੀ ਇੰਨੀ ਤੇਜ਼ ਹੋ ਜਾਵੇਗੀ ਕਿ ਤੁਸੀਂ ਆਪਣੇ ਹਰ ਸੰਕਲਪ ਨੂੰ ਇੱਕ ਤੋਂ ਬਾਅਦ ਇੱਕ ਪੂਰਾ ਕਰਦੇ ਚਲੇ ਜਾਓਗੇ। ਇਸ ਲਈ ਤੁਹਾਨੂੰ ਇਹੀ ਬੇਨਤੀ ਹੈ ਕਿ ਅੱਜ ਜੋ ਬ੍ਰਹਮ ਸੰਦੇਸ਼ ਤੁਸੀਂ ਸੁਣਿਆ, ਉਸ ਨੂੰ ਕੇਵਲ ਸ਼ਬਦਾਂ ਵਾਂਗ ਨਾ ਲਓ, ਸਗੋਂ ਉਸ ਨੂੰ ਆਪਣੇ ਜੀਵਨ ਦੀ ਰੀੜ੍ਹ ਬਣਾ ਲਓ।
ਮਾਤਾ ਰਾਣੀ ਦੀ ਕਿਰਪਾ ਨਾਲ ਹੁਣ ਤੁਹਾਡੇ ਭਾਗਾਂ ਦੇ ਪੰਨਿਆਂ ਦੇ ਵਿੱਚ ਇੱਕ ਨਵਾਂ ਸੁਨਹਿਰੀ ਅਧਿਆਇ ਜੁੜਨ ਵਾਲਾ ਹੈ, ਜੋ ਤੁਹਾਨੂੰ ਉਸ ਉਚਾਈ ਤੱਕ ਲੈ ਕੇ ਜਾਵੇਗਾ ਜਿੱਥੇ ਪਿੱਛੇ ਦੇਖਣ ਦੀ ਕੋਈ ਲੋੜ ਨਹੀਂ ਰਹਿ ਜਾਵੇਗੀ। ਤੁਹਾਡਾ ਮਨ ਹੁਣ ਪਹਿਲਾਂ ਨਾਲੋਂ ਜ਼ਿਆਦਾ ਮਜ਼ਬੂਤ ਹੋਵੇਗਾ, ਤੁਹਾਡਾ ਵਿਸ਼ਵਾਸ ਚਟਾਨ ਵਰਗਾ ਅਡਿੱਗ ਹੋਵੇਗਾ ਅਤੇ ਤੁਹਾਡਾ ਹਰ ਕਦਮ ਸਫਲਤਾ ਵੱਲ ਵਧੇਗਾ। ਤੁਹਾਡੇ ਲਈ ਹੁਣ ਇੱਕ ਨਵਾਂ ਭਵਿੱਖ, ਨਵੀਂ ਦਿਸ਼ਾ ਅਤੇ ਇੱਕ ਨਵੀਂ ਚੇਤਨਾ ਤਿਆਰ ਹੋ ਚੁੱਕੀ ਹੈ। ਬਸ ਉਸ ਨੂੰ ਅਪਣਾਉਣਾ ਹੈ। ਜੋ ਵੀ ਸੁਪਨਾ ਤੁਸੀਂ ਕਦੇ ਮਨ ਵਿੱਚ ਸਜਾਇਆ ਸੀ, ਹੁਣ ਉਹ ਸਾਕਾਰ ਹੋਣ ਦੇ ਕਿਨਾਰੇ ਤੇ ਹੈ। ਮਾਤਾ ਰਾਣੀ ਦਾ ਸੱਚੇ ਭਾਵ ਦੇ ਨਾਲ ਧਿਆਨ ਕਰੋ ਤੇ ਹੇਠਾਂ ਕਮੈਂਟ ਵਿੱਚ 3 ਵਾਰ ਜੈ ਮਾਤਾ ਦੀ ਜ਼ਰੂਰ ਲਿਖੋ, ਕਿਉਂਕਿ ਤੁਹਾਡੀ ਆਸਥਾ, ਸ਼ਰਧਾ ਹੀ ਉਹ ਦਰਵਾਜ਼ਾ ਹੈ ਜਿਸ ਨਾਲ ਤੁਸੀਂ ਉਸ ਬ੍ਰਹਮ ਪਰਿਵਰਤਨ ਵੱਲ ਅੱਗੇ ਵਧੋਗੇ। ਦੋਸਤੋ, ਜਿਨ੍ਹਾਂ ਦੇਵ ਸ਼ਕਤੀਆਂ ਨੇ ਹਮੇਸ਼ਾ ਤੁਹਾਡਾ ਮਾਰਗਦਰਸ਼ਨ ਕੀਤਾ, ਅੱਜ ਵੀ ਉਹ ਤੁਹਾਡੇ ਚਾਰੋਂ ਪਾਸੇ ਸੁਰੱਖਿਆ ਕਵਚ ਬਣਾ ਕੇ ਖੜੀਆਂ ਹਨ। ਇਹੀ ਕਾਰਨ ਹੈ ਕਿ ਤੁਹਾਡੇ ਦੁਸ਼ਮਣ ਕਿੰਨੀ ਵੀ ਚਲਾਕੀ ਕਰ ਲੈਣ, ਉਹ ਤੁਹਾਡੇ ਜੀਵਨ ਵਿੱਚ ਸਥਾਈ ਨੁਕਸਾਨ ਨਹੀਂ ਪਹੁੰਚਾ ਸਕੇ। ਪਰ ਹੁਣ ਜੋ ਸਮਾਂ ਆ ਰਿਹਾ ਹੈ, ਉਸ ਵਿੱਚ ਉਹਨਾਂ ਦੀਆਂ ਚਾਲਾਂ ਅਤੇ ਉਹਨਾਂ ਦੁਆਰਾ ਕੀਤੇ ਗਏ ਤੰਤਰ ਮੰਤਰ ਦੇ ਪ੍ਰਭਾਵ ਖੁੱਲ੍ਹ ਕੇ ਸਾਹਮਣੇ ਆਉਣ ਲੱਗਣਗੇ। ਇਹ ਅਸਰ ਨਾ ਕੇਵਲ ਤੁਹਾਡੇ ਰੋਜ਼ਾਨਾ ਦੇ ਜੀਵਨ ਦੀਆਂ ਘਟਨਾਵਾਂ ਵਿੱਚ ਦਿਖਾਈ ਦੇਵੇਗਾ, ਸਗੋਂ ਤੁਹਾਡੇ ਅੰਦਰ ਦੀ ਊਰਜਾ ਅਤੇ ਆਤਮਿਕ ਸ਼ਕਤੀ ਵੀ ਇਸ ਦੀ ਪ੍ਰਤੀਕਿਰਿਆ ਤੋਂ ਗੁਜ਼ਰੇਗੀ। ਹੁਣ ਇੱਕ ਅਜਿਹਾ ਅਧਿਆਤਮਿਕ ਪਰਿਵਰਤਨ ਤੁਹਾਡੇ ਅੰਦਰ ਸ਼ੁਰੂ ਹੋ ਚੁੱਕਾ ਹੈ ਜਿਸ ਨੂੰ ਨਕਾਰਨਾ ਤੁਹਾਡੇ ਲਈ ਅਸੰਭਵ ਹੋਵੇਗਾ। ਇਹ ਉਹੀ ਪਲ ਹੈ ਜਦੋਂ ਤੁਹਾਡੇ ਜੀਵਨ ਵਿੱਚ ਭਾਰੀ ਬਦਲਾਵ ਦੀ ਆਹਟ ਸੁਣਾਈ ਦੇ ਰਹੀ ਹੈ। ਹੁਣ ਸਮਾਂ ਆ ਗਿਆ ਹੈ ਜਦੋਂ ਤੁਸੀਂ ਤਿੰਨ ਬਹੁਤ ਹੀ ਡੂੰਘੇ ਕਾਰਨਾਂ ਤੇ ਧਿਆਨ ਦਿਓ, ਜਿਨ੍ਹਾਂ ਦੀ ਵਜ੍ਹਾ ਨਾਲ ਪਿਛਲੇ ਕਈ ਸਾਲਾਂ ਤੋਂ ਤੁਹਾਡਾ ਜੀਵਨ ਕਸ਼ਟ ਅਤੇ ਅਸੰਤੁਲਨ ਨਾਲ ਭਰਿਆ ਰਿਹਾ। ਤੁਸੀਂ ਅਨੁਭਵ ਕੀਤਾ ਹੋਵੇਗਾ ਕਿ ਜਦੋਂ ਵੀ ਕਿਸੇ ਕੰਮ ਵਿੱਚ ਦਿਲ ਲਗਾ ਕੇ ਮਿਹਨਤ ਕੀਤੀ, ਨਤੀਜੇ ਉਲਟੇ ਹੀ ਮਿਲੇ। ਜਦੋਂ ਵੀ ਤੁਸੀਂ ਉਮੀਦਾਂ ਦੇ ਨਾਲ ਕੁਝ ਚੰਗਾ ਕਰਨ ਚੱਲੇ, ਅਚਾਨਕ ਸਭ ਕੁਝ ਉਲਟ ਹੋ ਗਿਆ। ਇਹ ਉਹੀ ਘਟਨਾਵਾਂ ਸਨ ਜੋ ਤੁਹਾਨੂੰ ਵਾਰ-ਵਾਰ ਤੋੜਨ ਦਾ ਯਤਨ ਕਰਦੀਆਂ ਰਹੀਆਂ। ਕਈ ਵਾਰ ਚੀਜ਼ਾਂ ਇੰਨੀ ਤੇਜ਼ੀ ਨਾਲ ਵਿਗੜੀਆਂ ਕਿ ਤੁਹਾਨੂੰ ਸਮਝਣ ਦਾ ਮੌਕਾ ਵੀ ਨਹੀਂ ਮਿਲਿਆ। ਪਰ ਹੁਣ ਉਹ ਸਮਾਂ ਜਾ ਚੁੱਕਾ ਹੈ। ਅੱਜ ਤੋਂ ਤੁਹਾਨੂੰ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ ਹੈ। ਮੈਂ ਜਾਣਦੀ ਹਾਂ ਕਿ ਤੁਸੀਂ ਅੰਦਰੋਂ ਬਹੁਤ ਥੱਕ ਚੁੱਕੇ ਹੋ। ਤੁਸੀਂ ਇਕੱਲੇ ਵਿੱਚ ਹੰਝੂ ਵਹਾਉਂਦੇ ਹੋ, ਆਪਣੇ ਦੁੱਖਾਂ ਨੂੰ ਲੁਕਾਇਆ ਹੈ, ਪਰ ਤੁਹਾਡੇ ਦਰਦ ਨੂੰ ਸਮਝਣ ਵਾਲਾ ਕੋਈ ਨਹੀਂ ਸੀ। ਪਰ ਹੁਣ ਉਹ ਦੌਰ ਖਤਮ ਹੋ ਚੁੱਕਾ ਹੈ। ਅੱਜ ਤੋਂ ਤੁਹਾਡੀ ਹਰ ਪਰੇਸ਼ਾਨੀ ਦਾ ਹੱਲ ਤੁਹਾਨੂੰ ਦੱਸਣ ਆਏ ਹਾਂ। ਜੋ ਤਕਲੀਫਾਂ ਤੁਸੀਂ ਝੱਲੀਆਂ ਹਨ, ਹੁਣ ਉਹਨਾਂ ਦਾ ਅੰਤ ਹੋਵੇਗਾ। ਤੁਹਾਨੂੰ ਅਜਿਹੇ ਅਚੂਕ ਉਪਾਅ ਦੇਣ ਜਾ ਰਹੇ ਹਾਂ ਜੋ ਤੁਹਾਡੇ ਸਾਰੇ ਹੀ ਕਸ਼ਟਾਂ ਨੂੰ ਦੂਰ ਕਰ ਦੇਣਗੇ। ਹੁਣ ਤੁਸੀਂ ਜਿਸ ਵੀ ਦਿਸ਼ਾ ਵਿੱਚ ਸੋਚੋਗੇ, ਉਸੇ ਦਿਸ਼ਾ ਵਿੱਚ ਚੀਜ਼ਾਂ ਵਾਪਰਨਗੀਆਂ। ਹੁਣ ਤੁਹਾਡੀਆਂ ਇੱਛਾਵਾਂ ਪੂਰੀਆਂ ਹੋਣਗੀਆਂ, ਤੁਹਾਡੀਆਂ ਸਾਧਨਾਵਾਂ ਸਫਲ ਹੋਣਗੀਆਂ ਤੇ ਤੁਹਾਡੇ ਜੀਵਨ ਵਿੱਚ ਸੰਤੁਲਨ, ਸੁੱਖ, ਸ਼ਾਂਤੀ ਦਾ ਇੱਕ ਨਵਾਂ ਅਧਿਆਇ ਸ਼ੁਰੂ ਹੋਵੇਗਾ। ਤੁਹਾਡੇ ਜੀਵਨ ਵਿੱਚ ਜੋ ਮਹਾਨ ਗੁਪਤ ਪਰਿਵਰਤਨ ਹੋਇਆ ਹੈ, ਉਸ ਦਾ ਪ੍ਰਭਾਵ ਹੁਣ ਦੇਰ ਨਹੀਂ ਲੱਗੇਗੀ। ਆਉਣ ਵਾਲੇ 3 ਦਿਨਾਂ ਦੇ ਅੰਦਰ ਤੁਹਾਨੂੰ ਇਸ ਦੇ ਅਦਭੁਤ ਅਤੇ ਚਮਤਕਾਰੀ ਨਤੀਜੇ ਦਿਖਾਈ ਦੇਣ ਲੱਗਣਗੇ। ਇਸ ਸ਼ੁਭ ਸਮੇਂ ਨੂੰ ਸਧਾਰਨ ਸਮਝਣ ਦੀ ਭੁੱਲ ਨਾ ਕਰਿਓ। ਅੱਜ ਦਾ ਇਹ ਮੌਕਾ ਤੁਹਾਡੇ ਲਈ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੈ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ, ਹਰ ਗੱਲ ਨੂੰ ਆਪਣੇ ਮਨ ਵਿੱਚ ਡੂੰਘਾਈ ਦੇ ਨਾਲ ਸਮਾ ਲਓ, ਕਿਉਂਕਿ ਹੁਣ ਤੁਹਾਨੂੰ ਅਜਿਹੇ ਡੂੰਘੇ ਅਤੇ ਅਣਕਹੇ ਰਹੱਸਾਂ ਤੋਂ ਜਾਣੂ ਕਰਵਾਉਂਦੇ ਹਾਂ, ਜਿਨ੍ਹਾਂ ਨੂੰ ਜਾਣਨਾ ਹਰ ਕਿਸੇ ਦੇ ਭਾਗਾਂ ਵਿੱਚ ਨਹੀਂ ਹੁੰਦਾ। ਤੇ ਜੇਕਰ ਤੁਸੀਂ ਹਾਲੇ ਤੱਕ ਇਸ ਵੀਡੀਓ ਨੂੰ ਸੱਚੇ ਮਨ ਨਾਲ ਲਾਈਕ ਨਹੀਂ ਕੀਤਾ ਤੇ ਲਾਈਕ ਕਰ ਦਿਓ, ਕਮੈਂਟ ਵਿੱਚ ਜੈ ਮਾਤਾ ਲਕਸ਼ਮੀ ਜੀ ਦੀ ਲਿਖੋ। ਇਹ ਛੋਟਾ ਜਿਹਾ ਕੰਮ ਤੁਹਾਡੇ ਜੀਵਨ ਵਿੱਚ ਅਜਿਹੀ ਕਰਿਸ਼ਮਈ ਸ਼ਕਤੀ ਲਿਆ ਸਕਦਾ ਹੈ, ਜੋ ਨਾ ਸਿਰਫ ਤੁਹਾਨੂੰ ਅਜੇਯ ਬਣਾਵੇਗਾ, ਸਗੋਂ ਤੁਹਾਡੇ ਪੂਰੇ ਪਰਿਵਾਰ ਕਿਰਪਾ ਦਾ, ਸੁਰੱਖਿਆ ਦਾ ਕਵਚ ਵੀ ਪ੍ਰਦਾਨ ਕਰੇਗਾ। ਦੋਸਤੋ, ਇਸੇ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ, ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।